ਬੱਚਿਓ, ਅੱਜ ਆਪਾਂ ਮੁਹਾਰਨੀ ਸਿੱਖਾਂਗੇ, ਕਿਉਂਕਿ ਜਿੰਨਾ ਚਿਰ ਆਪਾਂ ਮੁਹਾਰਨੀ ਦੀ ਸੰਥਿਆ ਨਹੀਂ ਕਰਦੇ ਜਾਂ ਸਿੱਖਦੇ ਨਹੀਂ, ਓਨਾ ਚਿਰ ਆਪਾਂ ਗੁਰਬਾਣੀ ਨੂੰ ਸ਼ੁੱਧ ਉਚਾਰਨ ਗੁਰਬਾਣੀ ਦਾ ਨਹੀਂ ਕਰ ਸਕਦੇ, ਕਿਉਂਕਿ ਲਗਾ ਮਾਤਰਾ ਤਾਂ ਹੀ ਆਪਾਂ ਗੁਰਬਾਣੀ ਦੇ ਵਿੱਚ ਸਹੀ ਉਚਾਰਨ ਕਰ ਸਕਦੇ ਲਗਾ ਮਾਤਰਾ ਦਾ, ਜਿੰਨਾ ਚਿਰ ਮੁਹਾਰਨੀ ਸਿੱਖਾਂਗੇ। ਜੇ ਆਪਾਂ ਨੂੰ ਮੁਹਾਰਨੀ ਆਉਂਦੀ ਹੋਵੇਗੀ, ਲਗਾ ਮਾਤਰਾ ਆਪਾਂ ਨੂੰ ਲਾਉਣੀਆਂ ਆਉਂਦੀਆਂ ਹੋਣਗੀਆਂ, ਇਹਨਾਂ ਦੀ ਆਵਾਜ਼ ਕਿਵੇਂ ਨਿਕਲਦੀ ਹੈ, ਠੀਕ ਆ, ਇਹਨਾਂ ਦੀ ਨੱਕ 'ਚ ਆਵਾਜ਼ ਕੱਢਣੀ ਹੈ ਜਾਂ ਕਿਵੇਂ ਕੱਢਣੀ ਹੈ, ਜੇ ਆਪਾਂ ਨੂੰ ਆਉਂਦੀ ਹੋਵੇਗੀ ਫਿਰ ਆਪਾਂ ਗੁਰਬਾਣੀ ਦਾ ਸ਼ੁੱਧ ਉਚਾਰਨ ਕਰ ਸਕਾਂਗੇ। ਠੀਕ ਆ, ਅੱਜ ਤੁਹਾਨੂੰ ਆਪਾਂ ਗੁਰਬਾਣੀ ਇਹ ਮੁਹਾਰਨੀ ਦੱਸਾਂਗੇ ਕਿ ਕਿਵੇਂ ਉਚਾਰਨ ਕਰਨਾ ਹੈ।
ਹਾਂਜੀ।
ਆਹ ਅੱਖਰ ਹੈ ਮੁਕਤਾ।
ਮੁਕਤਾ।
ਮੁਕਤਾ ਅੱਖਰ ਉਹ ਹੁੰਦਾ ਹੈ ਜਿਸ ਨੂੰ ਕੋਈ ਲਗਾ ਮਾਤਰਾ ਨਾ ਲੱਗੀ ਹੋਵੇ। ਇਹਨੂੰ ਕੋਈ ਲਗਾ ਮਾਤਰਾ ਨਹੀਂ ਲੱਗੀ।
ਹਾਂਜੀ।
ਠੀਕ ਆ, ਇਹ ਕਿਹੜਾ ਅੱਖਰ ਹੈ?
ਮੁਕਤਾ ਜੀ।
ਹਾਂ, ਇਹ ਅੱਖਰ ਹੈ ਮੁਕਤਾ। ਇਹਨੂੰ ਉਚਾਰਨ ਕਿਵੇਂ ਕਰਨਾ ਹੈ? ਐੜਾ ਮੁਕਤਾ ਆ।
ਐੜਾ ਮੁਕਤਾ ਆ।
ਐੜਾ ਮੁਕਤਾ ਆ।
ਐੜਾ ਮੁਕਤਾ ਆ।
ਇਹ ਐੜੇ ਕੰਨਾ ਹੈ।
ਐੜੇ ਕੰਨਾ।
ਹਾਂ, ਇਹਨੂੰ ਐੜੇ ਕੰਨਾ ਆ।
ਐੜੇ ਕੰਨਾ ਆ।
ਐੜੇ ਕੰਨਾ ਆ।
ਐੜੇ ਕੰਨਾ ਆ।
ਈੜੀ ਸਿਹਾਰੀ ਆ ਗਈ। ਈੜੀ ਸਿਹਾਰੀ ਏ।
ਈੜੀ ਸਿਹਾਰੀ ਏ।
ਈੜੀ ਸਿਹਾਰੀ ਹਾਂ, ਇਹ ਆ ਗਈ ਬਿਹਾਰੀ।
ਏ। ਹਾਂਜੀ।
ਕੀ ਹੈ?
ਬਿਹਾਰੀ।
ਹਾਂ, ਬਿਹਾਰੀ ਬੋਲਣਾ, ਬੱਬੇ ਸਿਹਾਰੀ ਹਾਹੇ ਕੰਨਾ ਰਾਰੇ ਬਿਹਾਰੀ। ਠੀਕ ਆ, ਈੜੀ ਬਿਹਾਰੀ ਈ।
ਈੜੀ ਬਿਹਾਰੀ ਈ।
ਆ ਗਿਆ ਊੜੇ ਔਂਕੜ।
ਹਾਂਜੀ।
ਇਸ ਨੂੰ ਔਂਕੜ ਕਹਿੰਦੇ ਨੇ, ਕਿਉਂਕਿ ਪ੍ਰਾਈਵੇਟ ਵਿੱਚ ਸਕੂਲਾਂ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਪਹਿਲੀ ਗੱਲ ਤੇ ਪੈਂਤੀ ਅੱਖਰ ਨਹੀਂ ਆਉਂਦੇ। ਜੇ ਪੈਂਤੀ ਅੱਖਰ ਆਉਂਦੇ ਤੇ ਉਹਨਾਂ ਨੂੰ ਲਗਾ ਮਾਤਰਾ ਨਹੀਂ ਪਤਾ ਕਿ ਔਂਕੜ ਕਿਵੇਂ ਲੱਗਦਾ ਜਾਂ ਦਲੈਂਕੜ ਕਿਵੇਂ ਪੈਂਦਾ ਹੈ, ਸਿਹਾਰੀ ਬਿਹਾਰੀ ਲਾਂ ਦਲਾਂ ਕਿਵੇਂ ਲੱਗਦੀ ਹੈ। ਠੀਕ ਹੈ, ਇਹ ਊੜੇ ਔਂਕੜ ਹੈ। ਊੜੇ ਔਂਕੜ ਓ।
ਊੜੇ ਔਂਕੜ ਓ।
ਊੜੇ ਦਲੈਂਕੜ ਊ।
ਊੜੇ ਦਲੈਂਕੜ ਊ।
ਈੜੀ ਲਾ ਏ।
ਈੜੀ ਲਾ ਏ।
ਇਹਨੂੰ ਲਾਵਾਂ ਨਹੀਂ ਬੋਲਣੀਆਂ, ਇੱਕ ਲਾ ਏ ਲਾ ਬੋਲਣਾ। ਈੜੀ ਲਾ ਏ।
ਈੜੀ ਲਾ ਏ।
ਐੜੇ ਦਲਾਵਾਂ ਐ।
ਐੜੇ ਦਲਾਵਾਂ ਐ।
ਕਈ ਇਸ ਨੂੰ ਐੜੇ ਦਲਾਂ ਵੀ ਕਹਿ ਦਿੰਦੇ ਆ, ਦਲਾਂ ਤੇ ਦਲਾਵਾਂ ਵੀ ਕਈ ਕਹਿ ਦਿੰਦੇ ਆ। ਠੀਕ ਆ, ਐੜੇ ਦਲਾਵਾਂ ਐ।
ਐੜੇ ਦਲਾਵਾਂ ਐ।
ਆ ਊੜੇ ਨੂੰ ਹੋੜਾ ਹੈ। ਉਂਝ ਤਾਂ ਊੜੇ ਨੂੰ ਹੋੜਾ ਪੈਂਦਾ ਨਹੀਂ, ਪਰ ਜੇ ਇਸ ਦਾ ਮੂੰਹ ਖੋਲ ਦਈਏ ਤੇ ਇਹ ਹੋੜੇ ਦੀ ਆਵਾਜ਼ ਕੱਢਦਾ। ਠੀਕ ਆ, ਊੜੇ ਹੋੜਾ ਓ।
ਊੜੇ ਹੋੜਾ ਓ।
ਐੜੇ ਕਨੌੜਾ ਔ।
ਐੜੇ ਕਨੌੜਾ ਔ।
ਹਾਂ, ਜਿਹੜਾ ਕਨੌੜਾ ਹੈ, ਕਨੌੜਾ ਜਦੋਂ ਬੋਲਾਂਗੇ ਉਸ ਦੇ ਨਾਲ ਆਪਣਾ ਜਿਹੜਾ ਮੂੰਹ ਹੈ ਥੋੜਾ ਥੋੜਾ ਜ਼ਿਆਦਾ ਖੁੱਲੇਗਾ। ਹੋੜੇ ਦੇ ਨਾਲ ਘੱਟ ਖੁੱਲਣਾ ਹੈ ਤੇ ਕਨੌੜੇ ਦੇ ਨਾਲ ਜ਼ਿਆਦਾ ਮੂੰਹ ਖੁੱਲ ਜਾਣਾ ਹੈ। ਜਦੋਂ ਜ਼ਿਆਦਾ ਮੂੰਹ ਖੋਲਾਂਗੇ ਤੇ ਇਹਦੇ ਨਾਲ ਜਿਹੜਾ ਕਨੌੜੇ ਦੀ ਆਵਾਜ਼ ਉਚਾਰਨ ਹੋਵੇਗੀ। ਐੜੇ ਕਨੌੜਾ ਔ।
ਐੜੇ ਕਨੌੜਾ ਔ।
ਹਾਂ, ਐੜੇ ਟਿੱਪੀ ਅੰਗ।
ਐੜੇ ਟਿੱਪੀ ਅੰਗ।
ਹਾਂ, ਇਹ ਐੜੇ ਟਿੱਪੀ ਹੈ, ਇੱਥੇ ਅੱਗੇ ਇਹ ਤੇ ਗੱਗਾ ਨਹੀਂ ਲਾਉਣਾ, ਅੰਗ ਨਹੀਂ ਬੋਲਣਾ।
ਠੀਕ ਹੈ।
ਕਿਉਂਕਿ ਜੇ ਆਪਾਂ ਐੜੇ ਟਿੱਪੀ ਅੱਗੇ ਗੱਗਾ ਲਾਉਣੇ ਫਿਰ ਬਣਦਾ ਅੰਗ। ਠੀਕ ਆ, ਇੱਥੇ ਗੱਗਾ ਨਹੀਂ ਲੱਗਾ, ਇੱਥੇ ਕੱਲਾ ਐੜੇ ਟਿੱਪੀ ਲੱਗਾ ਹੈ। ਐੜੇ ਟਿੱਪੀ ਅੰਗ।
ਐੜੇ ਟਿੱਪੀ ਅੰਗ।
ਹਾਂ, ਐੜੇ ਕੰਨਾ ਉੱਤੇ ਬਿੰਦੀ ਆ।
ਐੜੇ ਕੰਨਾ ਉੱਤੇ ਬਿੰਦੀ ਆ।
ਆ ਜਿਹੜਾ ਅੱਖਰ ਹੈ ਇਹ ਬਹੁਤ ਸਕੂਲਾਂ ਦੇ ਵਿੱਚ ਨਹੀਂ ਪੜਾਇਆ ਜਾਂਦਾ।
ਹਾਂਜੀ।
ਇਸ ਨੂੰ ਖਾਲੀ ਛੱਡ ਦਿੰਦੇ ਨੇ। ਠੀਕ ਆ, ਇਹ ਜਿਹੜਾ ਅੱਖਰ ਹੈ ਗੁਰਬਾਣੀ ਦੇ ਵਿੱਚ ਆਉਂਦਾ ਹੈ।
ਹਾਂਜੀ।
ਕਿਉਂਕਿ ਪੈਂਤੀ ਅੱਖਰ ਗੁਰਬਾਣੀ ਦੇ ਵਿੱਚ ਆਉਂਦੇ ਨੇ ਤੇ ਇਹ ਅੱਖਰ ਗੁਰਬਾਣੀ ਦੇ ਵਿੱਚ ਆਉਂਦਾ, ਇਸ ਨੂੰ ਕਿਵੇਂ ਉਚਾਰਨ ਕਰਨਾ ਹੈ? ngੰਗਾ।
ngੰਗਾ।
ਹਾਂ, ngੰਗਾ ਬੋਲਣਾ, ngੰਗਾ।
ngੰਗਾ।
ਹਾਂ, ngੰਗਾ ਮੁਕਤਾ ਗਾ।
ngੰਗਾ ਮੁਕਤਾ ਗਾ।
ngੰਗੇ ਕੰਨਾ ਗਾ।
ngੰਗੇ ਕੰਨਾ ਗਾ।
ngੰਗੇ ਸਿਆਣੀ ਗੇ।
ngੰਗੇ ਸਿਆਣੀ ਗੇ।
ਇਹ ਨੱਕ 'ਚ ਆਵਾਜ਼ ਨਿਕਲਦੀ ਹੁੰਦੀ। ਠੀਕ ਹੈ, ਜਦੋਂ ਨੱਕ 'ਚ ਆਵਾਜ਼ ਆਪਾਂ ਕੱਢਾਂਗੇ ਨਾ ਤੇ ngੰਗੇ ਦੀ ਆਵਾਜ਼ ਆਪੇ ਉਚਾਰਨ ਹੋਵੇਗੀ। ngੰਗੇ ਬਿਹਾਰੀ ਗੀ।
ngੰਗੇ ਬਿਹਾਰੀ ਗੀ।
ngੰਗੇ ਔਂਕਣ ਗੋ।
ngੰਗੇ ਔਂਕਣ ਗੋ।
ngੰਗੇ ਦਲੈਂਕਣ ਗੂ।
ngੰਗੇ ਦਲੈਂਕੜ ਗੂ।
ਹਾਂ, ngੰਗੇ ਲਾਂਗੇ।
ngੰਗੇ ਲਾਂਗੇ।
ngੰਗੇ ਦਲਾਵਾਂਗੇ।
ngੰਗੇ ਦਲਾਵਾਂਗੇ।
ngੰਗੇ ਹੋਣਾ ਗੋ।
ngੰਗੇ ਹੋਣਾ ਗੋ।
ngੰਗੇ ਕਨੌੜਾ ਗੋ।
ngੰਗੇ ਕਨੌੜਾ ਗੋ।
ngੰਗੇ ਟਿੱਪੀ ngੰ।
ngੰਗੇ ਟਿੱਪੀ ngੰ।
ngੰਗੇ ਕੰਨਾ ਉੱਤੇ ਬਿੰਦੀ ਗਾ।
ngੰਗੇ ਕੰਨਾ ਉੱਤੇ ਬਿੰਦੀ ਗਾ।
ਹਾਂ, ਇਹ ਜਿੰਨੇ ਵੀ ਲਗਾ ਮਾਤਰਾ ਲੱਗੀਆਂ ਇਸ ਦੀ ਆਵਾਜ਼ ਇਹ ਭਾਵੇਂ ਜਿਹੜੀ ਸਿਹਾਰੀ ਆ, ਸਿਹਾਰੀ ਭਾਵੇਂ ਬੱਬੇ ਨੂੰ ਪਾ ਦਈਏ, ਭਾਵੇਂ ਸੱਸੇ ਨੂੰ ਪਾ ਦਈਏ, ਭਾਵੇਂ ਜੱਜੇ ਨੂੰ ਪਾ ਦਈਏ, ਭਾਵੇਂ ਕੱਕੇ ਨੂੰ ਪਾ ਦਈਏ।
ਹਾਂਜੀ,
ਸਿਹਾਰੀ ਦੀ ਆਵਾਜ਼ ਕਿਵੇਂ ਕੱਢਣੀ ਹੈ? ਕੱਕੇ ਸਿਹਾਰੀ ਹਾਂ, ਕੱਕੇ ਸਿਹਾਰੀ ਕੇ, ਜੱਜੇ ਸਿਹਾਰੀ ਜੇ, ਬੱਬੇ ਸਿਹਾਰੀ ਬੇ, ਹਾਏ ਸਿਹਾਰੀ ਹੇ।
ਕੇ।
ਇਸ ਤਰ੍ਹਾਂ ਸਿਹਾਰੀ ਦੀ ਆਵਾਜ਼ ਉਚਾਰਨ ਕਰਨੀ ਹੈ। ਤੇ ਬਿਹਾਰੀ ਦੀ ਆਵਾਜ਼ ਕਿਵੇਂ ਨਿਕਲਣੀ ਹੈ? ਸੱਸੇ ਬਿਹਾਰੀ ਹਾਹੇ ਬਿਹਾਰੀ ਕੱਕੇ ਬਿਹਾਰੀ ਖੱਖੇ ਬਿਹਾਰੀ ਹਾਂ, ਸਾਰੇ ਅੱਖਰ ਪੈਂਤੀ ਅੱਖਰਾਂ ਦੇ ਵਿੱਚ ਜਿਵੇਂ ਵੀ ਬਿਹਾਰੀ ਦੀ ਆਵਾਜ਼ ਹੈ ਇਸ ਤਰ੍ਹਾਂ ਉਚਾਰਨ ਕਰਨੀ ਹੈ।
ਸੀ, ਹੀ, ਕੀ, ਖੀ। ਹਾਂਜੀ।
ਅੱਗੇ ਆ ਗਿਆ ਊੜੇ ਔਂਕੜ।
ਹਾਂਜੀ।
ਇਹ ਔਂਕੜ ਸੱਸੇ ਦੇ ਭਾਵੇਂ ਆਵੇ, ਹਾਹੇ ਦੇ ਆਵੇ, ਕੱਕੇ ਦੇ ਆਵੇ, ਜੱਜੇ ਦੇ ਆਵੇ, ਚੱਚੇ ਦੇ ਆਵੇ।
ਹਾਂਜੀ।
ਇਹ ਕਿਵੇਂ ਉਚਾਰਨ ਕਰਨਾ ਹੈ? ਕੱਕੇ ਔਂਕੜ ਚੱਚੇ ਔਂਕੜ ਜੱਜੇ ਔਂਕੜ ਹਾਂ, ਤੇ ਇਹ ਦਲੈਂਕੜ ਵੀ ਕਿਸੇ ਅੱਖਰ ਤੇ ਭਾਵੇਂ ਆ ਜਾਏ।
ਕੋ, ਚੋ, ਜੋ। ਹਾਂਜੀ।
ਕਿਵੇਂ ਉਚਾਰਨ ਕਰਨਾ ਹੈ? ਜੱਜੇ ਦਲੈਂਕੜ ਸੱਸੇ ਦਲੈਂਕੜ ਹਾਂ, ਇਹ ਆ ਗਈ ਲਾਂ।
ਜੂ, ਸੂ। ਹਾਂਜੀ।
ਇਹ ਲਾਂ, ਕੱਕੇ ਲਾਂ ਕੀ ਬਣਦਾ ਹੈ?
ਕੇ।
ਕੱਕੇ ਲਾਂ।
ਕੇ।
ਸੱਸੇ ਲਾਂ।
ਸੇ।
ਹਾਂ, ਕਿਸੇ ਅੱਖਰ ਤੇ ਲਾਂ ਆ ਗਈ ਤੇ ਇਸ ਨੂੰ ਲੰਮਾ ਉਚਾਰਨ ਕਰਨਾ।
ਠੀਕ ਹੈ।
ਇਹ ਆ ਗਈ ਦਲਾਵਾਂ।
ਹਾਂਜੀ।
ਦਲਾਵਾਂ, ਸੱਸੇ ਦਲਾਵਾਂ ਕੀ ਹੁੰਦੀਆਂ?
ਸੈ।
ਹਾਂ, ਕੱਕੇ ਦਲਾਵਾਂ।
ਕੈ।
ਹਾਂ, ਕਿਸੇ ਅੱਖਰ ਤੇ ਵੀ ਦਲਾਵਾਂ ਆ ਗਈਆਂ ਤੇ ਇਸ ਤਰ੍ਹਾਂ ਉਚਾਰਨ ਕਰਨਾ ਹੈ, ਕੈ, ਸੈ, ਜੈ, ਘੈ, ਬੈ, ਪੈ। ਠੀਕ ਆ।
ਠੀਕ ਹੈ।
ਆ ਗਿਆ ਊੜਾ।
ਹਾਂਜੀ।
ਇਹਨੂੰ ਲੱਗਾ ਹੋੜਾ।
ਹਾਂਜੀ।
ਕਿਸੇ ਅੱਖਰ ਤੇ ਹੋੜਾ ਆ ਜੇ, ਜਿਵੇਂ ਕੱਕੇ ਹੋੜਾ ਕੀ ਬਣ ਗਿਆ?
ਕੋ।
ਖੱਖੇ ਹੋੜਾ।
ਖੋ।
ਸੱਸੇ ਹੋੜਾ।
ਸੋ।
ਹਾਂ, ਇਸ ਤਰ੍ਹਾਂ ਉਚਾਰਨ ਕਰਨਾ। ਇਹ ਆ ਗਿਆ ਕਨੌੜਾ।
ਹਾਂਜੀ।
ਐੜੇ ਕਨੌੜਾ।
ਓ।
ਸੱਸੇ ਕਨੌੜਾ।
ਸੌ।
ਹਾਂ, ਆਪਾਂ ਕਹਿੰਦੇ ਸੌ ਰੁਪਈਆ।
ਹਾਂਜੀ।
ਇਹ ਸੌ ਰੁਪਈਆ ਕਿਵੇਂ ਪਾਵਾਂਗੇ ਪੰਜਾਬੀ ਚ ਆਪਾਂ? ਸੱਸੇ ਤੇ ਕਨੌੜਾ ਪਊਗਾ।
ਹਾਂਜੀ।
ਠੀਕ ਆ, ਸੌ ਆਪਾਂ ਸੌ ਬੋਲਦੇ ਆ, ਮੂੰਹ ਖੁੱਲਦਾ ਨਾ?
ਹਾਂਜੀ।
ਸੌ ਰੁਪਏ। ਠੀਕ ਆ, ਇਹ ਆ ਕਨੌੜਾ। ਕਨੌੜਾ ਕਿਤੇ ਵੀ ਲੱਗਦਾ ਉੱਥੇ ਮੂੰਹ ਖੁੱਲਣਾ ਹੈ।
ਠੀਕ ਹੈ।
ਐੜੇ ਕਨੌੜਾ ਔ, ਸੱਸੇ ਕਨੌੜਾ
ਸੌ।
ਇਹ ਟਿੱਪੀ ਆ ਗਿਆ।
ਹਾਂਜੀ।
ਸੱਸੇ ਟਿੱਪੀ ਕੀ ਬਣੂਗਾ?
ਸੰਗ।
ਹਾਹੇ ਟਿੱਪੀ।
ਹੰਗ।
ਹਾਂ, ਐੜੇ ਕੰਨਾਂ ਉੱਤੇ ਬਿੰਦੀ, ਸੱਸੇ ਕੰਨਾਂ ਉੱਤੇ ਬਿੰਦੀ।
ਸਾ।
ਕੱਕੇ ਕੰਨਾਂ ਉੱਤੇ ਬਿੰਦੀ।
ਕਾਂ।
ਹਾਂ, ਕਾਂ। ਤੇ ਗੱਗੇ ਕੰਨਾਂ ਉੱਤੇ ਬਿੰਦੀ।
ਗਾਂ।
ਗਾਂ। ਜਦੋਂ ਬਿੰਦੀ ਲੱਗ ਗਈ ਫਿਰ ਇਸ ਤਰ੍ਹਾਂ ਹੀ ਉਚਾਰਨ ਕਰਨਾ। ਤੁਹਾਨੂੰ ਸਾਰੇ ਅੱਖਰਾਂ ਦੀ ਸਮਝ ਲੱਗ ਗਈ ਆ?
ਠੀਕ ਹੈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।